ਇੱਕ ਹੋਰ ਹੁੰਦਾ ਜੀ, ਮਾਨ ਸਾਹਿਬ, ਉਹ ਸਿੰਗਰ ਜਿਹੜਾ ਬੈਠਾ ਹੁੰਦਾ ਨਾ ਸੋਫੇ ਜਿਹੇ ਤੇ ਐਨਕ ਜਿਹੀ ਲਾ ਕੇ, ਉਹ ਡਾਂਸ ਦੀ ਮੈਨੂੰ ਸਮਝ ਨਹੀਂ ਆਈ, ਤੁਸੀਂ ਦੱਸ ਦਿਓ ਜੇ ਤੁਹਾਨੂੰ ਪਤਾ ਹੈ। ਉਹ ਨਾ ਸਿੰਗਰ ਆਪ ਬਹਿ ਜਾਂਦਾ, ਉਹ ਜਿਹੜੀਆਂ ਹੁੰਦੀਆਂ ਨੇ ਨਾਲ ਮਾਡਲਾਂ ਜਿਹੀਆਂ, ਉਹ ਅੱਧ ਨੰਗੀਆਂ ਜਿਹੀਆਂ, ਉਹਨਾਂ ਤੋਂ ਨਾ ਖੁਰਕ ਜਿਹੀ ਕਰਾਈ ਜਾਊ, ਓ ਯਾ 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 ਯਾ, ਓ ਯਾ ਯਾ ਯਾ।
ਇਹਨੂੰ ਸੂਰਦਾਸ ਡਾਂਸ ਕਹਿੰਦੇ ਨੇ।
ਇਹ ਕਿਹੜਾ ਖਾਜ ਡਾਂਸ, ਮਸਾਜ ਡਾਂਸ ਹੈ, ਮੈਨੂੰ ਨਹੀਂ ਪਤਾ ਲੱਗਿਆ ਇਹਦਾ। ਪਤਾ ਨਹੀਂ ਗੁਦਗੁਦੀਆਂ ਜਿਹੀਆਂ ਕਰੀ ਜਾਂਦੇ ਰਹਿੰਦੇ। ਕਿੱਥੇ ਪੁਰਾਣੀਆਂ ਚੀਜ਼ਾਂ, ਡੋਲੀ ਤੁਰਦੀ ਅੱਜ ਵੀ ਪਿੰਡਾਂ 'ਚ ਆਪਣੇ, ਕੁੜੀ ਪੀੜ੍ਹੀ ਦਾ ਪਾਵਾ ਫੜ ਕੇ ਬਹਿ ਜਾਂਦੀ ਹੈ, ਕਹਿੰਦੀ ਮੈਨੂੰ ਨਾ ਤੋਰੋ। ਫਿਰ ਮਾਮੀਆਂ, ਚਾਚੀਆਂ, ਤਾਈਆਂ, ਨਾਨੀਆਂ ਦੋ ਦੋ ਦੀਆਂ ਜੋਟੀਆਂ ਬਣਾ ਕੇ ਦੋਹੇ ਗਾਉਂਦੀਆਂ ਨੇ, ਦੋਹੇ ਸਿੱਠਣੀਆਂ। ਮੈਂ ਕਿਹਾ ਪੱਥਰ ਤੋਂ ਪੱਥਰ ਦਿਲ ਰੋਣ ਲੱਗ ਜਾਂਦੇ, ਐਸਾ ਕਲਚਰ ਹੈ। ਉਹ ਗਾਉਂਦੀਆਂ ਨੇ, ਕੁੜੀ ਨੂੰ ਦੱਸਦੀਆਂ ਨੇ ਕਿ ਧੀ ਨੇ ਆਪਣੇ ਘਰੇ ਜਾਣਾ ਹੁੰਦਾ ਹੈ। ਬੀਬੀ ਛੱਡ ਨੀ ਪੀੜ੍ਹੀ ਦੀ ਡੋਰ, ਨੀ ਸਾਡਾ ਕੀ ਹੈ ਜ਼ੋਰ, ਨੀ ਜੋਰਾਂ ਵਾਲੇ ਲੈ ਨੀ ਚੱਲੇ। ਬੀਬੀ ਛੱਡ ਨੀ ਪੀੜ੍ਹੀ ਦਾ ਪਾਵਾ, ਨੀ ਸਾਡਾ ਕੀ ਹੈ ਦਾਅਵਾ, ਨੀ ਦਾਅਵੇ ਵਾਲੇ ਲੈ ਨੀ ਚੱਲੇ ਬੀਬੀ। ਅੱਜ ਕੱਲ੍ਹ ਆ ਚੰਡੀਗੜ੍ਹ ਸ਼ਹਿਰਾਂ ਸ਼ੂਹਰਾਂ ਵੱਲ ਡੋਲੀਆਂ ਦਾ ਰਿਵਾਜ ਹੀ ਖਤਮ ਹੋ ਗਿਆ, ਸਿੱਧਾ ਕਚਹਿਰੀਆਂ 'ਚ ਨਿਬੜਦਾ ਕੰਮ। ਜੇ ਇੱਕ ਅੱਧੀ ਡੋਲੀ ਤੁਰਦੀ ਵੀ ਹੈ ਨਾ ਸ਼ਹਿਰਾਂ 'ਚ, ਕੁੜੀ ਆਪਣੇ ਮਾਂ ਪਿਓ ਨੂੰ ਚੁੱਪ ਕਰਾਉਂਦੀ ਹੈ, ਚੱਲ ਕਿਉਂ ਬੂਕੀ ਜਾਂਦੇ ਹੋ, ਪਰਸੋਂ ਨੂੰ ਆਈ ਲਓ, ਮੈਂ ਪਹਿਲੀ ਵਾਰ ਚੱਲੀ ਹਾਂ ਕਿਤੇ। ਆਹ ਹਾਲਤ ਹੋਈ ਪਈ ਹੈ ਜੀ। ਕਿੱਥੇ ਭਾਬੀਆਂ ਨੇ, ਸਾਲੀਆਂ ਨੇ ਜੀਜਿਆਂ ਨੂੰ ਮਜ਼ਾਕ ਕਰਨੇ ਸਿੱਠਣੀਆਂ 'ਚ, ਨਾਲੇ ਮਜ਼ਾਕ ਕਰ ਜਾਣਾ, ਜੀਜਾ ਕੋਲੇ ਬੈਠਾ ਹੈ, ਉਹਦੇ ਵੱਲ ਦੇਖ ਕੇ ਦੂਰੋਂ ਨਾ ਉਹਨੂੰ ਮਜ਼ਾਕ ਕਰਨਾ, ਨਾਲੇ ਮਜ਼ਾਕ ਕਰਨਾ, ਨਾਲੇ ਕਹਿਣਾ don't mind please. ਉਹਨੇ ਕਹਿਣਾ, ਮੁੱਛਾਂ ਵੀ ਤੇਰੀਆਂ ਟੋਕਰਾ ਜੀਜਾ, ਦਾੜ੍ਹੀ ਤੇਰੀ ਵੇ ਛੱਜ, ਹੋਰ ਮੈਂ ਤੈਨੂੰ ਕੀ ਆਖਾਂ, ਤੈਨੂੰ ਬੋਲਣ ਦਾ ਨਾ ਜੀ ਗੁੱਸਾ ਨਹੀਂ ਮੰਨਣਾ ਚੱਜ। ਨਾਲੇ ਗੁੱਸਾ ਨਹੀਂ ਮੰਨਣਾ, ਨਾਲੇ ਚੱਜ। ਆਏ ਭੈਣਾਂ ਭਾਈਆਂ ਵਾਸਤੇ ਗਾਉਂਦੀਆਂ, ਵੀਰਾ ਵੇ ਪਟਵਾਰੀਆ ਵੀਰਾ, ਤੂੰ ਧੁੱਪੇ ਜਾਵੇਂ ਵੇ ਕੁਮਲਾ, ਜੇ ਮੈਂ ਹੋਵਾਂ ਬੱਦਲੀ ਵੇ ਤੇਰਾ ਸੂਰਜ ਦੇਵਾਂ ਵੇ ਅੰਤੋਂ ਪਿਆਰਿਆ ਛੁਪਾ। ਭੈਣ ਆਪਣੇ ਭਰਾ ਦੀ ਗਰਮੀ ਰੋਕਣ ਲਈ ਬੱਦਲੀ ਬਣਨ ਨੂੰ ਤਿਆਰ। ਅੱਜ ਕੱਲ੍ਹ ਕਿਹੜੇ ਸੂਰਜ, ਡੀਜੇ ਲੱਗਿਆ ਹੁੰਦਾ, ਡੀਜੇ। ਔਰ ਡੀਜੇ ਦਾ ਹਰ 4.75 ਸਕਿੰਟ ਬਾਅਦ ਗਾਣਾ ਬਦਲ ਜਾਂਦਾ ਹੈ। ਬੰਦਾ ਆਪਣੀ ਸਕੀ ਭੈਣ ਕਨੀ ਹੱਥ ਕਰ ਕਰ ਨੱਚੀ ਜਾਂਦਾ ਹੁੰਦਾ ਹੈ, ਪਿੱਛੇ ਗਾਣਾ ਚੱਲਦਾ ਹੁੰਦਾ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ ਹੈ। ਗਾਣੇ ਦੇ ਮਤਲਬ ਤਾਂ ਚੈੱਕ ਕਰ ਲਓ ਭਰਾਵੋ। ਮੁੰਡਾ ਜੰਮਣ ਦੀ ਖੁਸ਼ੀ 'ਚ ਸਾਰੇ ਨੱਚੀ ਜਾਂਦੇ ਹੁੰਦੇ ਨੇ, ਪ੍ਰੋਗਰਾਮ ਹੁੰਦਾ, ਸਾਰੇ ਸ਼ਰਾਬ ਪੀ ਕੇ ਭੰਗੜਾ ਪਾਈ ਜਾਂਦੇ, ਗੁਆਂਢੀਆਂ ਦੀ ਮਿਹਰਬਾਨੀ ਹੈ, ਗੁਆਂਢੀਆਂ ਦੀ ਮਿਹਰਬਾਨੀ ਹੈ। ਆ ਗਿਆ, ਲੈ ਲੈ ਕਰ ਲਾ, ਸੁਣਾ ਲਾ ਗੀਤ ਅੱਜ ਕੱਲ੍ਹ ਦੇ। ਬੜਾ ਕਲਚਰ, ਕਲਚਰ ਚੋਂ ਕੱਕਾ ਕੱਟੀ ਗਿਆ, ਲੱਚਰ ਹੀ ਰਹਿ ਗਿਆ ਹੁਣ ਤਾਂ ਬਸ ਕੱਲਾ। ਕੱਕਾ ਮੋੜ ਕੇ ਲਿਆਉਣਾ, ਕੱਕਾ ਮੋੜਨਗੇ ਇਹੋ ਜਿਹੇ ਹੀਰੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਂ ਤੇ।
ਇਹ ਦੋ ਕੱਕੇ ਲਾ ਲੈਣਗੇ। ਸੋ ਫਰਕ ਪੈ ਗਿਆ ਬੜਾ। ਹੁਣ ਪਿੰਡਾਂ ਦੀ ਗੱਲ ਕਰਦੇ ਆ ਮਾਨ ਸਾਹਿਬ, ਇਹਨਾਂ ਨੂੰ ਸੁਣ ਸੁਣ ਕੇ ਅਸੀਂ ਆਪਣੇ ਅੰਦਰ ਚਿਣਗਾਂ ਇਹੋ ਜਿਹੀਆਂ ਲਾਈਆਂ ਵੀ ਯਾਰ ਕੁਛ ਨਾ ਕੁਛ ਅਸੀਂ ਵੀ ਕਰੀਏ। ਹੁਣ ਪਿੰਡਾਂ ਦੀ ਗੱਲ, ਪਿੰਡ ਗਿੱਦੜਬਾਹਾ ਵੀ ਮੇਰਾ ਸਤੌਜ ਆ, ਨਾਲ ਹੀ ਮਾਨਸਾ ਦੇ ਪਿੰਡ ਆਪਣੇ ਇੱਕੋ ਜਿਹੇ ਨੇ। ਅੱਛਾ, ਸਾਨੂੰ ਪੁੱਛ ਜਾਣਗੇ, ਮੈਨੂੰ ਹਜੇ ਤੱਕ ਮਾਨਸਾ ਪੁੱਛ ਜਾਂਦੇ। ਪਿੰਡ ਜਾਂਦੇ ਆ, ਸੱਥ 'ਚ ਬਹਿੰਦੇ ਆ, ਭਗਵੰਤ ਸਿਆਂ। ਅੱਛਾ, ਵਿਹਲਾ ਸੱਥ 'ਚ ਕੋਈ ਨਹੀਂ ਹੁੰਦਾ, ਕੋਈ ਜਰਦਾ ਮਾਰਦਾ, ਕੋਈ ਨਸਵਾਰ ਖਾਂਦਾ। ਇਹ ਅਮਰੀਕੇ ਜਾ ਆਇਆ? ਮੈਂ ਕਿਹਾ ਹਾਂ। ਕੈਨੇਡੇ? ਮੈਂ ਕਿਹਾ ਉੱਥੇ ਵੀ ਜਾ ਆਇਆ। ਹਜੇ ਧਰਤੀ ਦਾ ਸਿਰਾ ਤਾਂ ਨਹੀਂ ਦੇਖਿਆ ਹੋਣਾ ਤੈਂ। ਉਹਨਾਂ ਨੂੰ ਐ ਨਹੀਂ ਪਤਾ ਧਰਤੀ ਏਦਾਂ ਹੀ ਮੁੱਕ ਜਾਂਦੀ। ਇਹ ਬਾਈ ਸੂਰਜ ਜਿੱਥੇ ਡਿੱਗਦਾ ਹੋਣਾ, ਕੰਜਰ ਦਾ ਬਹੁਤ ਬੰਦੇ ਫੂਕ ਦਿੰਦਾ ਹੋਣਾ। ਐਡੀ ਦੂਰੋਂ ਆਪਾਂ ਨੂੰ ਭੁੰਨ ਦਿੰਦਾ। ਤੂੰ ਲਾਲਾ ਸਾਹਿਬ ਬੀਸੀਆਂ ਬੰਦੇ ਮਰਦੇ ਹੋਣੇ। ਉਹ ਮੈਂ ਕਿਹਾ ਸੂਰਜ ਕਿਤੇ ਨਹੀਂ ਡਿੱਗਦਾ ਓਏ, ਧਰਤੀ ਦਾ ਕੋਈ ਸਿਰਾ ਨਹੀਂ। ਆਹ ਧਰਤੀ ਘੁੰਮੀ ਜਾਂਦੀ ਆ, ਸੂਰਜ ਖੜਾ, ਜਿਹੜਾ ਪਾਸਾ ਉਹਦੇ ਅੱਗੇ ਆ ਗਿਆ ਉਹ ਦਿਨ, ਬਾਕੀ ਰਾਤ। ਲੈ, ਐ ਜੇ ਤੇਰੀਆਂ ਰੀਲਾਂ ਹੀ ਆਉਣ ਲੱਗ ਗਈਆਂ, ਸਾਨੂੰ ਬੁੱਧੂ ਹੀ ਬਣਾਉਣਾ ਹੁਣ, ਹੈ। ਬਾਈ ਜੀ, ਐ ਧਰਤੀ ਘੁੰਮਣ ਲੱਗ ਜਾ, ਫਿਰ ਆਪਣੇ ਪਿੰਡ ਵਾਲੇ ਭਾਗ ਕਾ ਘਰ ਪਿੰਡ ਦੇ ਪਰਲੇ ਪਾਸੇ ਗੁਰਦਿਆਲ ਕੇ ਘਰ ਕੋਲ ਨਾ ਵਗ ਜਾ ਕਰ ਤੜਕੇ ਨੂੰ। ਉਹ ਮੈਂ ਕਿਹਾ ਆਪਣੇ ਪਿੰਡ ਦੇ ਬੈਰਿੰਗ ਲੱਗਿਆ ਇਕੱਲੇ ਤੇ ਦੱਸ। ਉੱਥੇ ਮਨਾਉਣਾ ਬੜਾ ਔਖਾ, ਹਜੇ ਤੱਕ ਮੈਨੂੰ ਪੁੱਛੀ ਜਾਂਦੇ ਆ, ਐਤਕੀ ਲਾਲ ਬਹਾਦਰ ਸ਼ਾਸਤਰੀ ਨਹੀਂ ਖੜਾ ਹੋਇਆ ਕਿਤੋਂ। ਉਹ ਮੈਂ ਕਿਹਾ ਕਿਹੜੀ ਵਿੰਡੋ ਡਾਊਨਲੋਡ ਕਰੀ ਫਿਰਦੇ ਹੋ ਓਏ, ਅਪਡੇਟ ਕਰੋ, ਅਪਡੇਟ। ਉੱਥੇ ਤਾਂ ਇਦਾਂ ਦੀਆਂ ਚੀਜ਼ਾਂ ਪੈਦਾ। ਹੁਣ ਤੁਸੀਂ ਦੇਖੋ ਵੀ ਮੇਰਾ ਇੱਕ ਮੁੰਡਾ ਵਿਆਹ ਹੋ ਗਿਆ ਉਹਦਾ, ਉਹ ਹੁਣ ਅੰਗਰੇਜ਼ੀ ਨੂੰ ਥੋੜਾ ਮੂੰਹ ਮਾਰ ਰਿਹਾ ਸਾਡੇ ਪਿੰਡ ਵਾਲੇ। ਉਹਦਾ ਵਿਆਹ ਹੋ ਗਿਆ, ਮੈਂ 10 ਕੁ ਦਿਨਾਂ ਬਾਅਦ ਪਿੰਡ ਗਿਆ, ਘਰੇ ਗਿਆ, ਆ ਗਿਆ। ਭਗਵੰਤ ਬਾਈ ਇੱਥੇ ਆਈਂ ਬਾਈ, ਆਈਂ ਬਾਈ, ਮੈਂ ਆ ਗਿਆ। ਆ ਜਾ, ਅੱਗੇ ਆ ਜਾ। ਮੈਂ ਦੱਸ, ਥੋੜਾ ਗਾਹਾਂ ਨੂੰ ਆ ਜਾ। ਮੈਂ ਦੱਸ ਕੀ ਹੋ ਗਿਆ? ਥੋੜਾ ਦੱਸ, ਗਾਹਾਂ ਗਾਹਾਂ ਆ ਜਾ। ਇੱਥੇ ਲਿਜਾ ਕੇ ਮੈਨੂੰ ਕਹਿੰਦਾ ਮੇਰਾ ਵਿਆਹ ਹੋ ਗਿਆ ਯਾਰ। ਮੈਂ ਕਿਹਾ ਚਲ ਵਧੀਆ ਹੋ ਗਿਆ, ਠੀਕ ਹੋ ਗਿਆ? ਉਹ ਤਾਂ ਠੀਕ ਹੋ ਗਿਆ, ਗੱਲ ਪੁੱਛਣੀ ਸੀ, 10 ਦਿਨ ਹੋ ਗਏ ਵਿਆਹ ਨੂੰ। ਮੈਂ ਹਾਂ, ਇਹ ਤੂੰ ਤਾਂ ਸ਼ਹਿਰ 'ਚ ਰਹਿਣਾ ਹੈ, ਤੈਨੂੰ ਤਾਂ ਵੱਧ ਪਤਾ ਹੋਊ। ਇਹ ਸ਼ਹਿਰਾਂ ਦੇ ਵਾਲੇ ਇਹ ਵਿਆਹ ਤੋਂ ਬਾਅਦ ਨਾ ਹਨੂਮਾਨ ਜੀ ਤੇ ਜਾਂਦੇ ਹੁੰਦੇ ਨੇ, ਇਹ ਕਿੰਨੇ ਕੁ ਰੁਪਈਏ ਦੀ ਖੇਡ ਹੁੰਦੀ ਹੈ ਬਾਈ? ਮੈਂ ਕਿਹਾ ਖੇਡ ਓਏ? ਉਹ ਮੈਂ ਕਿਹਾ ਤੂੰ ਨਾ ਖੇਡੀਂ, ਬੜੇ ਟਫ ਰੂਲ ਨੇ ਇਸ ਗੇਮ ਦੇ, ਛੱਡ ਪਰੇ, ਫਾਉਲ ਹੋ ਜਾਏਗਾ ਤੂੰ। ਉੱਥੇ ਮਨਾਉਣਾ ਬੜਾ ਔਖਾ ਜੀ ਉਹਨਾਂ ਨੂੰ, ਉੱਥੇ ਮਨਾਉਣਾ ਹੀ ਬੜਾ ਔਖਾ ਹੈ। ਹੁਣ ਉਹ ਕਹਿੰਦੇ, ਸਾਡੇ ਪਿੰਡ ਦਾ ਝੰਡਾ ਅਮਲੀ ਹੈ, ਉਹ ਬੈਠਾ ਹੈ ਝੰਡੇ ਅਮਲੀ ਦੇ ਘਰ ਦੇ ਨਾਲ ਹੀ 70 ਕਿੱਲੇ ਬਖਸ਼ੀ ਕੇ ਮਹਿੰਦਰ ਦੇ ਨੇ, ਬੜਾ ਅਮੀਰ ਬੰਦਾ ਹੈ। ਬਖਸ਼ੀ ਕਾ ਮਹਿੰਦਰ ਸੱਥ ਵਿੱਚ ਦੀ ਲੰਘਿਆ, ਮੁੱਛਾਂ ਕੁੰਡੀਆਂ, ਲੋਕ ਲੰਘਣ ਤੋਂ ਬਾਅਦ ਕਹਿੰਦੇ, ਆਹਾ ਹਾ ਬਈ, ਬਖਸ਼ੀ ਕੇ ਮਹਿੰਦਰ ਦੀ ਮੁੱਛ ਤੇ ਨਿੰਬੂ ਖੜਦਾ ਹੈ, ਮੁੱਛਾਂ ਹੈਵੀ ਨੇ। ਝੰਡਾ ਕਹਿੰਦਾ, ਉਹ ਕਮਲੇ ਲੋਕੋ, ਜ਼ਮੀਨ ਖੜਾਉਂਦੀ ਹੈ ਬਾਈ ਨਿੰਬੂ ਇਹ। ਤੁਸੀਂ ਐਂ ਕਰੋ, ਜਿਹੜੇ ਮੇਰੇ ਘਰ ਕੋਲੇ 70 ਕਿੱਲਿਆਂ ਦੀ ਪੈਲੀ ਆ, ਉਹ ਚੋਂ ਅੱਧੀ ਪੈਲੀ ਦੀ 35 ਦੀ ਰਜਿਸਟਰੀ ਮੇਰੇ ਨਾਂ ਕਰਾਓ, ਮੇਰੀ ਮੁੱਛ ਤੇ ਭਾਵੇਂ ਖਰਬੂਜੇ ਖੜਾਈ ਜਾਇਓ। ਜਦੋਂ ਉਹਦੇ ਦੋ 911 ਚੱਲਦੇ ਨੇ, ਉਹਨੇ ਮੁੱਛਾਂ ਤਾਹਾਂ ਚੱਕਣੀਆਂ, ਅਸੀਂ ਥੱਲੇ ਨੂੰ ਕਰਨੀਆਂ ਵੀ ਸਾਡੇ ਚੱਲੀ ਜਾਂਦੇ ਆ ਹਜੇ, ਕੋਈ ਨਹੀਂ, ਆਥਣੇ ਝਰੀਟਾਂ ਪਾਵਾਂਗੇ। ਸੋ ਬੜਾ ਫਰਕ ਹੈ ਜੀ ਉਸ ਕਲਚਰ ਦਾ। ਪਰ ਮੈਂ ਜ਼ਿਆਦਾ ਟਾਈਮ ਨਹੀਂ ਲਵਾਂਗਾ ਮੈਂ, ਕਿਉਂਕਿ ਇੰਨਾ ਵਧੀਆ ਮਾਹੌਲ ਚੱਲ ਰਿਹਾ ਤਾਂ ਥੋੜਾ ਜਿਹਾ ਵਿੱਚ ਆਹ ਤੜਕਾ ਜਾਂ ਇੱਕ ਚਟਨੀ ਜੀ ਮੈਂ ਤੁਹਾਨੂੰ ਦੇਣੀ ਸੀ ਆਪਣੇ ਪਿੰਡਾਂ ਦੀ, ਆਪਣੇ ਪਿੰਡਾਂ ਦੀ ਗੱਲਾਂ ਕਰਦਾ ਮੈਂ।
ਉਹ ਸਾਡੇ ਪਿੰਡ ਤਿੰਨ ਕਿਸਮ ਦੇ ਲੰਗੜੇ ਆ ਮਾਨ ਸਾਹਿਬ। ਮੈਂ ਉਹਨਾਂ ਲੰਗੜਿਆਂ ਦੀ ਗੱਲ ਨਹੀਂ ਕਰਦਾ ਜਿਨ੍ਹਾਂ ਨੂੰ ਕੁਦਰਤ ਵੱਲੋਂ ਮਾਰ ਹੈ, it's not a black humour. ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਸੈਲਫ ਮੇਡ ਨੇ। ਸ਼ਰਾਬ ਪੀ ਕੇ ਇੱਕ ਕੋਠੇ ਤੋਂ ਡਿੱਗ ਪਿਆ ਜੀ ਸਾਡੇ ਪਿੰਡ, ਇੱਕ ਬੱਸ ਦੀ ਛੱਤ ਤੋਂ ਡਿੱਗ ਪਿਆ, ਇੱਕ ਟਰੈਕਟਰ ਤੋਂ ਡਿੱਗ ਪਿਆ। ਆਪ ਹੀ ਟਰੈਕਟਰ ਚਲਾਉਂਦਾ ਸੀ, ਆਪ ਹੀ ਅਗਲੇ ਟਾਇਰ ਥੱਲੇ ਆ ਗਿਆ, ਹਜੇ ਤੱਕ ਨਹੀਂ ਪਤਾ ਲੱਗਾ ਕਿਵੇਂ ਡਿੱਗਿਆ ਸੀ। ਹੁਣ ਤੁਰਨ ਦੀਆਂ ਜਿਹੜੀਆਂ ਪੋਜੀਸ਼ਨਾਂ ਬਣਾਈਆਂ ਨਾ ਉਹਨਾਂ ਨੇ, ਕੰਪੋਜੀਸ਼ਨਾਂ ਜਿਹੜੀਆਂ ਬਣਾਈਆਂ ਨਾ, ਜਿਹੜੇ ਤੁਰਨ ਦੇ ਅੰਦਾਜ਼ ਤੁਸੀਂ ਦੇਖਿਓ। ਹੁਣ ਜਿਹੜਾ ਕੋਠੇ ਤੋਂ ਡਿੱਗਿਆ ਸੀ, ਉਹਦੀ ਆਹ ਲੱਤ ਟੁੱਟ ਗਈ। ਚਲੋ ਆਹ ਲੱਤ ਟੁੱਟ ਗਈ, ਚਲੋ ਰੱਬ ਦੀ ਮਾਰ ਪੈ ਗਈ, ਪਰ ਉਹ ਤੁਰਦਾ ਇਦਾਂ, ਸਾਰਾ ਦੁੱਖ ਆਹ ਬਾਂਹ ਭਰਦੀ ਆ ਖੱਬੇ ਪਾਸੇ ਵਾਲੀ। ਉਹ ਤੁਰਦਾ ਹੀ ਏਦਾਂ ਜਿਵੇਂ ਕੁੰਬਲੇ ਬੋਲਿੰਗ ਕਰਦਾ ਹੋਵੇ। ਉਹ ਮੈਂ ਆਖਿਆ, ਓਏ ਆਹ ਪੱਖਾ ਕਿੱਧਰ ਨੂੰ ਲਾਇਆ ਤੂੰ ਓਏ? ਉਹ ਇੱਕ ਹੋਰ ਆ ਜਿਹੜਾ ਬੱਸ ਦੀ ਛੱਤ ਤੋਂ ਡਿੱਗਿਆ ਸੀ ਸ਼ਰਾਬ ਪੀ ਕੇ, ਉਹ ਮਾਂ ਦਾ ਪੁੱਤ ਏਦਾਂ ਏਦਾਂ ਤੁਰਦਾ ਜਿਵੇਂ ਧਰਤੀ ਤੇ ਸਵਿਮਿੰਗ ਕਰਦਾ ਹੋਵੇ। ਉਹ ਮੈਂ ਕਿਹਾ, ਤੂੰ ਹੌਲੀ ਤੁਰਿਆ ਕਰ, ਕਦੇ ਕਿਸੇ ਮੱਛੀ 'ਚ ਵੱਜੇਗਾ ਓਏ। ਤੀਜਾ ਜਿਹੜਾ ਟਰੈਕਟਰ ਵਾਲਾ, ਉਹ ਮਾਂ ਦਾ ਪੁੱਤ ਬੁੱਧਵਾਰ ਨੂੰ ਹੋਰ ਲੰਗ ਮਾਰਦਾ, ਵੀਰਵਾਰ ਨੂੰ ਹੋਰ ਹੁੰਦਾ। ਬੁੱਧਵਾਰ ਨੂੰ ਤਾਂ ਏਦਾਂ ਜਿਹਾ ਹੁੰਦਾ ਇਕੱਠਾ ਜਿਹਾ ਹੋ ਕੇ, ਵੀਰਵਾਰ ਨੂੰ ਏਦਾਂ ਪਿਆ ਏਦਾਂ। ਉਹ ਮੈਂ ਕਿਹਾ, ਓਏ ਨਿੱਕਿਆ, ਉਹ ਤੂੰ ਕੱਲ ਕਿਸੇ ਹੋਰ ਤਰੀਕੇ ਨਾਲ ਲੰਗ ਮਾਰਦਾ ਸੀ ਓਏ। ਬਾਈ ਹਜੇ ਨਵੀਂ ਨਵੀਂ ਸੱਟ ਵੱਜੀ ਆ, ਪੱਕਾ ਲੰਗ ਨਹੀਂ ਬਣਿਆ ਕੋਈ। ਲੈ ਕਰ ਲਓ, ਇਹ ਕਿਹੜੀਆਂ ਕਿਤਾਬਾਂ 'ਚ ਮਿਲੂ ਇਹ ਗੱਲ? ਫਰਕ ਹੈ ਜੀ, ਫਰਕ ਹੈ ਆਪਣੇ ਕਲਚਰ ਦਾ। ਹੁਣ ਆਹ ਮੋਬਾਈਲ ਫੋਨ ਨੇ, ਤੁਹਾਨੂੰ ਪਤਾ ਹੀ ਹੈ ਮਾਨ ਸਾਹਿਬ ਤੁਸੀਂ ਤਾਂ। ਆ ਦੇਖੋ, ਆ ਦੇਖੋ, ਆਹ ਫੜਾਈ, ਫੜਾਈ, ਵੈਸੇ ਫੜਾ ਦੇ। ਆ ਗਏ ਅੱਜ ਕੱਲ੍ਹ ਇੱਕ ਇਹਨਾਂ ਨੇ ਸਕੂਨ ਖੋਹ ਲਿਆ। ਆ ਸਾਇੰਸ ਨੇ ਪੰਗੇ ਪਾਏ ਜਿਹੜੇ ਆਪਾਂ ਨੂੰ। ਸਤਿ ਸ੍ਰੀ ਅਕਾਲ, ਨਮਸਤੇ ਸਭ ਇਹਨਾਂ ਨੇ ਖਤਮ ਕਰਤੀ। ਪਹਿਲਾਂ ਨੰਬਰ ਆ ਜਾਂਦਾ, ਅਗਲਾ ਕਹਿੰਦਾ ਹਾਂ ਕਿੱਥੇ ਆ, ਆ ਗਿਆ। ਗੋਰਿਆਂ ਨੇ ਬਣਾਇਆ ਸੀ ਐਮਰਜੈਂਸੀ 'ਚ ਵਰਤਣ ਵਾਸਤੇ ਵੀ ਕਿਤੇ ਟ੍ਰੈਫਿਕ 'ਚ ਫਸ ਗਏ ਜਾਂ ਕੋਈ ਪੰਗਾ ਪੈ ਗਿਆ। ਆਪਾਂ ਐਡਰੈਸ ਦੱਸਦੇ ਸਾਰੇ, ਜਿੰਨਾ ਚਿਰ ਇੱਕ ਦੂਜੇ ਦੇ ਵਿੱਚ ਨਹੀਂ ਵੱਜਦੇ ਓਨਾ ਚਿਰ ਕੱਟਦੇ ਨਹੀਂ। ਖੱਬੇ ਹੋ ਜਾ, ਗਾਂ ਜੀ ਖੜੀ ਹੋਣੀ, ਹਾਂ ਇੱਥੋਂ ਖੱਬੇ ਖੱਬੇ, ਚੱਲ ਚੱਲ ਚੱਲ, ਹੋ ਕੀ ਹਾਲ ਚਾਲ, ਠੀਕ ਠਾਕ, ਕੱਟ ਦੇ ਕੱਟ ਦੇ ਕੱਟ ਦੇ। ਹੁਣ ਐਂ ਕਰਦੇ ਹਾਂ ਆਪਾਂ। ਹੁਣ ਇਹਦੇ ਨਾਲ ਬੰਦੇ ਬੜੇ ਫਸੇ ਨੇ। ਆਫਿਸ ਦੇ ਵਿੱਚ ਬੰਦਾ ਕੰਮ ਕਰ ਰਿਹਾ, ਕੁਰਸੀ ਤੇ ਬੈਠਾ, ਉਹਦੀ ਵਾਈਫ ਦਾ ਫੋਨ ਆ ਗਿਆ, ਬੰਦਾ ਉੱਪਰ ਨੂੰ ਉੱਠਦਾ। ਵਾਈਫ ਦਾ ਨਾਮ ਵੀ ਏਦਾਂ ਫੀਡ ਕਰਦੇ, emergency, hands up, oh my God, wife ਦਾ ਨਾਮ। ਹੁਣ ਆਹ ਫੋਨ ਆ ਗਿਆ ਉਹਦਾ, ਫੋਨ ਆਊਗਾ ਤੇ ਉਹਦਾ ਬੰਦਾ ਉੱਪਰ ਉੱਠੂਗਾ, ਆਫਿਸ ਕੰਮ ਕਰਦਾ, ਫੋਨ ਆ ਗਿਆ, ਓਏ ਹੋਏ ਇਹਦਾ ਕਿੱਥੋਂ ਆ ਗਿਆ, ਹੈਲੋ, ਹਾਂ ਕੀ, ਕਦੋਂ, ਕਿੱਥੇ, ਕਿਵੇਂ, ਯਾਰ ਘਰੇ ਬੈਠੀਆਂ ਚੈਨ ਨਾਲ ਸੌ ਬੈਠ ਜਾਇਆ ਕਰੋ ਤੁਸੀਂ, ਦਫ਼ਤਰ 'ਚ ਵੀ ਨਹੀਂ ਕੰਮ ਕਰਨ ਦਿੰਦੀਆਂ, ਮੇਰੇ ਕੋਲ ਸਿਰ ਖੁਰਕਣ ਦੀ ਵਿਹਲ ਨਹੀਂ ਹੈਗੀ, ਬਾਅਦ ਗੱਲ ਕਰੂੰਗਾ ਯਾਰ, ਓਕੇ ਬਾਏ। ਇਹਨੂੰ ਕਰਨ ਨੂੰ ਬਸ ਇਹੀ ਇਹੀ। 10 ਸਕਿੰਟਾਂ ਬਾਅਦ ਹੀ ਉਸੇ ਬੰਦੇ ਦੀ ਗਰਲਫ੍ਰੈਂਡ ਦਾ ਫੋਨ ਆਉਂਦਾ, ਫਿਰ ਬੰਦਾ ਤਾਹਾਂ ਦੀ ਬਜਾਏ ਥੱਲੇ ਨੂੰ ਜਾਂਦਾ, ਰਿਲੈਕਸੇਸ਼ਨ। ਫੋਨ ਆਇਆ, ਕੰਮ ਕਰ ਰਿਹਾ, ਫੋਨ ਆਇਆ, ਪਹਿਲਾਂ ਫੋਨ ਚੱਕਣ ਤੋਂ ਪਹਿਲਾਂ ਹੀ ਦੋ ਫਲਾਈਂਗ ਕਿੱਸਾਂ, ਓਏ ਹੋਏ ਓਏ, ਹੈਲੋ, ਹਾਂ ਹਾਂ, ਕੀ ਹਾਲ ਚਾਲ ਹੈ? ਮੈਂ ਬਿਲਕੁਲ ਫ੍ਰੀ ਹਾਂ ਯਾਰ, ਕੋਈ ਗੱਲ ਨਹੀਂ। ਉਹ ਵਰੀ ਨਾ ਕਰ ਯਾਰ, ਮੈਂ ਆਪਾਂ ਕੋਈ ਚੱਕਰ ਨਹੀਂ ਕਰਦੀ ਯਾਰ, ਉਹ ਮੈਂ ਫ੍ਰੀ ਹਾਂ, ਫ੍ਰੀ ਹਾਂ, ਫ੍ਰੀ। ਇਹਨੇ ਬੜੇ ਫਸਾਏ ਨੇ ਭਾਈ। ਆ ਲੈ ਜਾ, ਦੇਖੀ ਕਿ ਤੇਰੀ ਘਰ ਵਾਲੀ ਦਾ ਫੋਨ ਆ ਜੀ। ਉਹ ਭਰਾਵਾ ਕਿਤੇ ਦੇਖੀ।
ਕਹਿੰਦੇ ਪਤਨੀ ਕੀ ਪਰਿਭਾਸ਼ਾ, ਡੈਫੀਨੇਸ਼ਨ ਆਫ ਵਾਈਫ, ਪਤਨੀ ਕੀ ਹੁੰਦੀ ਹੈ, ਵਾਈਫ ਕੀ ਹੁੰਦੀ ਹੈ? ਬਹੁਤ ਸਾਰੇ ਬੈਠੇ ਨੇ, ਅੱਜ ਸ਼ਾਇਦ ਨਵੀਂ ਚੀਜ਼ ਮਿਲ ਜੇ ਤੁਹਾਨੂੰ। ਜੋ ਟੋਕ ਟੋਕ ਕੇ, ਟੋਕ ਟੋਕ ਕੇ, ਟੋਕ ਟੋਕ ਕੇ 10 ਸਾਲ ਚ ਬੰਦੇ ਦੀਆਂ ਸਾਰੀਆਂ ਆਦਤਾਂ ਬਦਲ ਦਿੰਦੀ ਹੈ, ਬਾਅਦ 'ਚ ਸਾਰੀ ਉਮਰ ਇੱਕੋ ਸ਼ਿਕਾਇਤ ਕਰਦੀ ਰਹਿੰਦੀ ਹੈ, ਤੁਸੀਂ ਹੁਣ ਪਹਿਲਾਂ ਵਰਗੇ ਨਹੀਂ ਰਹੇ ਜੀ। ਆਪ ਹੀ ਬਦਲਦੇ ਨੇ, ਆਪ ਹੀ ਗਾਲਾਂ ਕੱਢੀ ਜਾਂਦੇ, ਦੱਸੋ ਕੀ ਕਰੀਏ। ਸੋ ਬੜਾ ਫਰਕ ਪੈ ਗਿਆ ਕਲਚਰ ਦਾ ਜੱਗੀ, ਸੋ ਬੜਾ ਫਰਕ ਪੈ ਗਿਆ। ਮੈਂ ਬੇਨਤੀ ਕਰੂੰਗਾ ਕਿ ਕਿੰਨਾ ਅੱਛਾ ਪ੍ਰੋਗਰਾਮ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਗੁਰਦਾਸ ਮਾਨ ਜੀ ਨਾਲ ਤੇ ਮਿਊਜ਼ੀਕਲ ਗਰੁੱਪ ਸਾਰਾ। ਭੋਲਿਆ, ਉਹ ਭੋਲਿਆ ਬਠਿੰਡੇ ਵਾਲਿਆ ਓਏ, ਆਹ ਹੈ ਭੋਲਾ ਬਠਿੰਡੇ ਵਾਲਾ। ਆ ਭੋਲਾ ਗਿਆ, ਅਸੀਂ ਆਸਟ੍ਰੇਲੀਆ ਦੇ ਟੂਰ ਤੇ ਗਏ, ਮਾਨ ਸਾਹਿਬ ਇਕੱਠੇ ਸੀ। ਇਹ ਭੋਲੇ ਨੇ ਮੇਰੇ ਖਿਆਲ ਚ ਕਿੰਨੇ ਸਾਲ ਹੋ ਗਏ ਮਾਨ ਸਾਹਿਬ, 30 ਸਾਲ ਨਾਲ, 30 ਸਾਲ ਦਾ ਨਾਲ ਹੈ, ਪੂਰੀ ਦੁਨੀਆ ਘੁੰਮੀ ਆ, ਹਜੇ ਤੱਕ ਹੈਲੋ ਤੇ thank you ਤੋਂ ਬਿਨਾਂ ਅੰਗਰੇਜ਼ੀ ਨਹੀਂ ਸਿੱਖੀ। ਇੱਕ ਦਿਨ ਮਾਨ ਸਾਹਿਬ ਨੂੰ ਕਹਿੰਦਾ, ਮਾਨ ਸਾਹਿਬ ਮੈਂ ਅੰਗਰੇਜ਼ੀ ਸਿੱਖਣ ਲੱਗ ਗਿਆ, ਸ਼ੁਰੂ ਕਰਤੀ। ਕਹਿੰਦੇ ਅੱਛਾ ਕੀ ਸਿੱਖਿਆ? ਕਹਿੰਦਾ ਦੇਖੋ। ਕਹਿੰਦਾ ਸੁਣਾਉਣਾ ਹੁੰਦਾ? ਕਹਿੰਦੇ ਇਹ ਦੇਖਣ ਵਾਲਾ ਸਿੱਖਿਆ। ਕਹਿੰਦੇ ਕੀ? ਕਹਿੰਦਾ ਇਹ ਕੀ ਹੈ? ਕਹਿੰਦਾ ਇਹ ਵੀ ਅੰਗਰੇਜ਼ੀ ਹੋਈ ਹੈ, ਇਹ ਗੋਰੇ ਨਾ ਜਦੋਂ ਕੋਈ ਕੰਮ ਨਾ ਕਰਨਾ ਹੋਵੇ ਐਂ ਕਹਿੰਦੇ ਨੇ। ਉਹ ਤੇਰੀ, ਮੈਂ ਕਿਹਾ ਵਿਜ਼ੀਬਲ ਅੰਗਰੇਜ਼ੀ ਹੈ ਇਹ। ਅੱਛਾ ਪਲੇਨ 'ਚ ਗਏ, ਮੈਂ ਵੀ ਨਾਲ ਹੀ ਸੀ, ਮੈਂ ਸੌਂ ਗਿਆ। ਅੱਧੇ ਘੰਟੇ ਬਾਅਦ ਮੇਰੇ ਕੋਲ ਆਇਆ, ਮੈਨੂੰ ਉਠਾ ਕੇ ਕਹਿੰਦਾ ਭਾਜੀ ਏਅਰ ਹੋਸਟਸ ਨੂੰ ਕਹੋਗੇ ਮੈਨੂੰ ਜੂਸ ਦੇ ਜੂਗੀ? ਮੈਂ ਕਿਹਾ ਚਲੋ ਠੀਕ ਹੈ, ਮੈਂ ਕਹਿ ਤਾ ਉਹਨੂੰ। ਫਿਰ ਮੈਂ ਸੌਂ ਗਿਆ, 2 ਘੰਟੇ ਬਾਅਦ ਆਇਆ, ਭਗਵੰਤ ਭਾਈ ਇਹਨੂੰ ਕਹੋਗੇ ਯਾਰ ਮੈਨੂੰ ਪਾਣੀ ਪਿਆ ਦੂਗੀ? ਤਿੰਨ ਵਾਰੀ ਜਦੋਂ ਆਇਆ, ਭੋਲੇ ਅੰਗਰੇਜ਼ੀ ਬੋਲਿਆ ਕਰ, ਇਹ 'ਚ ਕਿਹੜੀ ਗੱਲ ਹੈ ਯਾਰ? ਕਹਿੰਦਾ ਆਉਂਦੀ ਨਹੀਂ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਤੈਨੂੰ ਕੀ ਚਾਹੀਦਾ? ਕਹਿੰਦਾ ਮੈਨੂੰ ਨਾ ਬਰੱਸ਼ ਤੇ ਪੇਸਟ ਚਾਹੀਦਾ, ਮੈਂ ਬਰੱਸ਼ ਕਰਨਾ। ਮੈਂ ਕਿਹਾ ਤੂੰ ਕਹਿ ਦੀਂ, "Can I have brush and paste, please?" ਰੱਟਾ ਲਾ ਲਿਆ ਪਲੇਨ ਚ, ਐਂ ਫਿਰੇ ਜਿਵੇਂ ਪੇਪਰ ਦਿੰਦਾ ਸੀ। "Can I have brush and paste, please? Can I have?" ਲਓ ਜੀ, ਹਿੰਮਤ ਜਿਹੀ ਕਰਕੇ ਬੈਲ ਮਾਰੀ, ਟਿੰਗ ਟਿੰਗ, ਉਹ ਆ ਗਈ। ਕਹਿੰਦਾ "Can I have?" ਪਤਾ ਨਹੀਂ ਕਿਹੜੇ ਹਿਸਾਬ ਨਾਲ ਭੋਲੇ ਨੇ ਅੰਗਰੇਜ਼ੀ ਬੋਲੀ ਏਅਰ ਹੋਸਟਸ ਨੂੰ। 15 ਮਿੰਟਾਂ ਬਾਅਦ ਉਹਨੇ ਟੋਸਟਡ ਬ੍ਰੈਡ ਲਿਆ ਕੇ ਦੇਤਾ। ਉਹ ਮੇਰੇ ਕੋਲ ਲੈ ਆਇਆ, ਕਹਿੰਦਾ ਭਾਜੀ ਆਹ ਦੇ ਗਈ। ਮੈਂ ਕਿਹਾ ਇਹਨੂੰ ਬੁਲਾ ਕੇ ਪੁੱਛ, ਇੰਨਾ ਚੌੜਾ ਦੰਦਾਂ ਤੇ ਕਿਵੇਂ ਫਿਰੇਗਾ? ਇਹ ਸਾਡੇ ਬੰਦੇ ਸਾਰੇ ਕਮਾਲ ਹੈ।
ਇਹ ਵੀ ਕਮਾਲ ਹੈ ਜੀ, ਕਮਾਲ
ਬਹੁਤ ਬਹੁਤ ਮਿਹਰਬਾਨੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਗੁਰਦਾਸ ਮਾਨ ਜੀ ਦੇ ਨਾਂ ਤੇ। ਇੱਕ ਵਾਰੀ ਫੇਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਕਿਉਂਕਿ ਅਸੀਂ ਜਿਸ ਦਿਨ ਉਹਨਾਂ ਨਾਲ ਸਾਡਾ ਸ਼ੋਅ ਹੁੰਦਾ, ਇਕੱਠੇ ਹੁੰਦੇ ਹਾਂ ਅਸੀਂ, ਉਸ ਦਿਨ ਮੈਂ ਘੱਟ ਤੋਂ ਘੱਟ ਕੋਸ਼ਿਸ਼ ਕਰਦਾ ਹੁੰਦਾ ਕਿ ਘੱਟ ਤੋਂ ਘੱਟ ਮੈਂ ਹੀ ਬੋਲਾਂ, ਕਿਉਂਕਿ ਇਹਨਾਂ ਨੂੰ ਸੁਣ ਕੇ ਰੱਜ ਹੀ ਨਹੀਂ ਆਉਂਦਾ।